ਸਿੱਖ ਸਮਾਜ ਨੂੰ ਚਿੱਟੀ ਸਿਉਂਕ ਲੱਗ ਚੁੱਕੀ ਆ, ਜਿਨ੍ਹਾਂ ਦੇ ਵਿੱਚ ਚਿੱਟੇ ਚੋਲਿਆਂ ਵਾਲੇ, ਚਾਹੇ ਉਹ ਨਾਨਕਸਰੀਏ, ਚਾਹੇ ਉਹ ਰਾਧਾ ਸੁਆਮੀ, ਚਾਹੇ ਕੋਈ ਢੰਡਰੀਆਂ ਵਾਲਾ, ਐਨੀਥਿੰਗ A B C Z ਤੱਕ ਸਾਰੇ ਜਿੰਨੇ ਬਾਬੇ ਆ, ਇਹ ਕੁਛ ਇੱਕ ਦੋ ਬਾਬਾ ਜਿਵੇਂ ਸ਼ਾਇਦ ਸਰਹਾਲੀ ਸਾਹਿਬ ਵਾਲੇ ਆ, ਜਿਹੜੇ ਅਸਲੀ ਗੁਰੂ ਦੇ ਸਿੱਖ ਨੇ ਦੋ ਚਾਰ ਉਹ ਪਹੁੰਚ ਚੁੱਕੇ ਆ।
ਉਹ ਪਹੁੰਚੇ ਨੇ।
ਜਿਹੜੇ ਲਟੇਰੇ ਬਾਕੀ ਜਿਹੜੇ ਨਹੀਂ ਆਏ, ਚਾਹੇ ਉਹ ਰਾਧਾ ਸੁਆਮੀ ਵਾਲੇ ਨੇ, ਚਾਹੇ ਨਿਰੰਕਾਰੀ ਵਾਲੇ ਨੇ, ਚਾਹੇ ਨਾਨਕਸਰੀਏ ਨੇ, ਚਾਹੇ ਬੱਧਨੀ ਲੋਪੋਂ ਢੰਡਰੀਆਂ ਵਾਲੇ, ਜਿਹੜੇ ਮਰਜ਼ੀ ਆ, ਕੀ ਤੁਸੀਂ ਇਹ ਦੱਸੋ ਵੀ ਤੁਸੀਂ ਸੰਤ ਕਹਾਉਣ ਦੇ ਜਾਂ ਸਿੱਖ ਸਮਾਜ ਦੇ ਆਗੂ ਕਹਾਉਣ ਦੇ ਹੱਕਦਾਰ ਹੋ? ਤੁਹਾਡੇ ਮੂੰਹ ਦੇ ਵਿੱਚੋਂ ਇੱਕ ਜ਼ਬਾਨ ਨਹੀਂ ਨਿਕਲੀ। ਕਿਉਂ ਨਹੀਂ ਨਿਕਲੀ? ਕਿਉਂਕਿ ਤੁਸੀਂ ਆਰਐਸਐਸ ਦੇ ਚੱਟੂ ਬਣ ਚੁੱਕੇ ਹੋ। ਮੈਂ ਔਨ ਰਿਕਾਰਡ ਕਹਿ ਰਿਹਾ, ਤੁਸੀਂ ਬੋਲਣਾ ਚਾਹੁੰਦੇ ਹੋਵੋਗੇ ਪਰ ਤੁਹਾਡੇ ਸਿਰ ਤੇ ਜਿਨ੍ਹਾਂ ਦਾ ਹੱਥ ਆ ਉਹ ਤੁਹਾਨੂੰ ਬੋਲਣ ਨਹੀਂ ਦੇ ਰਹੇ। ਆਪਦੇ ਉਹਨਾਂ ਦੀ ਗੁਲਾਮੀ ਛੱਡ ਕੇ ਆਪਦੇ ਕੌਮ ਨਾਲ, ਆਪਦੇ ਪੰਥ ਨਾਲ, ਸਿੱਖ ਪੰਥ ਨਾਲ ਖੜੇ ਹੋਵੋ, ਆਪਦੇ ਪੰਜਾਬ ਨਾਲ ਖੜੇ ਹੋਵੋ। ਅੱਜ ਲੋੜ ਆ ਸਾਨੂੰ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ, ਤੁਹਾਡੀ ਡੇਰਿਆਂ ਵਾਲਿਆਂ ਦੀ, ਜਿਹੜੇ ਅਰਬਾਂ ਖਰਬਾਂ ਦੀ ਮਾਇਆ ਜੋੜ ਕੇ ਬੈਠੇ ਹੋ, ਉਹ ਤੁਸੀਂ ਨਾਲ ਨਹੀਂ ਲੈ ਕੇ ਜਾਣੀ, ਇੱਥੇ ਰਹਿ ਜਾਣੀ ਆ, ਪਤਾ ਨਹੀਂ ਕਿਹਨੇ ਖਾਣੀ ਆ, ਕਿਹਨੇ ਹੰਡਾਉਣੀ ਆ।
ਉਹੀ
ਕਿਰਪਾ ਕਰਕੇ ਬੇਨਤੀ ਆ, ਉਹਦੇ ਵਿੱਚੋਂ ਕੁਛ ਨਾ ਕੁਛ ਯੋਗਦਾਨ ਹਿੱਸਾ ਕੱਢ ਕੇ ਇਹਨਾਂ ਲੋਕਾਂ ਦੇ ਸਿਰ ਤੇ ਹੱਥ ਰੱਖ ਦਿਓ ਤਾਂ ਕਿ ਇਹਨਾਂ ਦੀ ਜਾਨ ਸੁਖਾਲੀ ਹੋ ਜੇ।
ਤਾਂ ਰਾਧਾ ਸਵਾਮੀਆਂ ਦਾ ਬਾਬਾ ਨਿਕਲਿਆ ਸਾਡੇ ਕੋਲੇ ਦੀ। ਚਾਰ ਗੱਡੀਆਂ ਮੂਹਰੇ ਨੇ, ਤਿੰਨ ਚਾਰ ਗੱਡੀਆਂ ਪਿੱਛੇ ਨੇ, ਸਿਕਿਉਰਿਟੀ ਲਈ ਹੋਈ ਆ, ਹੂਟਰ ਵੱਜ ਰਿਹਾ ਤੇ ਸਾਨੂੰ ਸੇਵਾ ਕਰਨ ਵਾਲਿਆਂ ਨੂੰ ਸਾਨੂੰ ਸੇਵਾ ਕਰਨ ਵਾਲਿਆਂ ਨੂੰ ਸਾਈਡ ਤੇ ਲਵਾਇਆ ਜਾ ਰਿਹਾ ਤੇ ਬਾਬਾ ਐਨ ਵਧੀਆ ਗੱਡੀ ਦੇ ਵਿੱਚ ਲੈ ਕੇ ਪਰੇ ਹੋ ਜਾਓ, ਪਰੇ ਹੋ ਜਾਓ, ਉਹ ਲੰਘਿਆ ਜਾ ਰਿਹਾ ਆਮ ਤੇ ਆਰਾਮ ਦੇ ਨਾਲ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਅੱਛਾ, ਜਿਹੜੇ ਉਹਨਾਂ ਦੇ ਚੇਲੇ ਨੇ ਉਹ ਨਾਮ ਜਪ ਰਹੇ ਨੇ ਬੈਠੇ, ਉਹਨਾਂ ਨੂੰ ਨਾਮ ਜਪਣ ਲਾਇਆ ਹੋਇਆ ਜੀ, ਤੁਸੀਂ ਨਾਮ ਜਪੀ ਜਾਓ। ਆਪਣੇ ਬੱਚੇ ਬਾਬੇ ਦੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਪੂਰੇ ਸੈੱਟ ਨੇ, ਡਿਫੈਂਡਰ ਗੱਡੀਆਂ ਦੇ ਵਿੱਚ ਵੀਰ ਜੀ ਘੁੰਮ ਰਹੇ ਨੇ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਆਪ ਘੁੰਮ ਰਹੇ ਨੇ, ਕਰੋੜ ਕਰੋੜ ਡੇਢ ਡੇਢ ਕਰੋੜ ਦੀਆਂ ਗੱਡੀਆਂ ਨੇ। ਸੱਚੀ ਗੱਲ ਹੈ, ਇਹ ਗੱਲਾਂ ਹੁਣ ਚੁਭਣੀਆਂ ਨੇ ਚੈਨਲ ਦੇ ਉੱਪਰ ਜਦੋਂ ਵੀਡੀਓ ਚੱਲਣੀ ਆ। ਸੱਚੀ ਗੱਲ ਇਹ ਹੈ ਵੀ ਉਹਨਾਂ ਦੇ ਬੱਚੇ ਵਧੀਆ ਯੂਨੀਵਰਸਿਟੀਆਂ, ਸਕੂਲਾਂ ਦੇ ਵਿੱਚ ਫੋਰਨ ਦੇ ਵਿੱਚ ਪੜ੍ਹ ਰਹੇ ਨੇ। ਸਾਨੂੰ ਇੱਥੇ ਭਗਤਾਂ ਨੂੰ ਲਾਇਆ ਹੋਇਆ ਵੀ ਬਸ ਜੀ ਤੁਸੀਂ ਨਾਮ ਜਪੀ ਜਾਓ, ਨਾਮ ਜਪੀ ਜਾਓ। ਨਾਮ ਜਪਣ ਦਾ ਅਰਥ ਅਸਲ ਦੇ ਵਿੱਚ ਸੀ ਚੰਗੇ ਗੁਣ ਜੀਵਨ ਦੇ ਵਿੱਚ ਲੈ ਕੇ ਆਉਣੇ।
ਨਿਰੰਕਾਰ ਨਿਰੰਕਾਰ ਕਰੀ ਚਲੋ।
ਸਾਨੂੰ ਇੱਕ ਛੁਣਛਣਾ ਫੜਾਇਆ ਹੋਇਆ ਵੀ ਚਾਰ ਨਾਮ ਦੇਤੇ ਕਿਸੇ ਨੇ, ਪੰਜ ਦੇਤੇ ਕਿਸੇ ਨੇ, ਦੋ ਦੇਤੇ, ਉਹ ਅਸੀਂ ਖੜਕਾਈ ਜਾਂਦੇ ਆ ਬੈਠੇ ਵੀ ਆਹ ਨਾਮ ਜਪਣਾ, ਨਾਮ ਜਪਣਾ ਆਹ ਸੀ। ਆ ਮਾਰੋ ਦੁਬਾਰਾ ਕੈਮਰਾ, ਜਿਹੜੇ ਆਹ ਵੀਰ ਨਾਮ ਜਪਦੇ ਨੇ ਦੋ ਤਿੰਨ ਦਿਨਾਂ ਦਾ ਲੱਗੇ ਹੋਏ ਨੇ, ਵੱਡੀਆਂ ਵੱਡੀਆਂ ਤਰਪਾਲਾਂ ਖੋਲਣ, ਪੱਲੀਆਂ ਖੋਲਣ ਲੱਗੇ ਹੋਏ ਨੇ, ਹਨਾ।
ਲੈ ਕੇ ਆਏ ਨੇ ਫਿਰ ਵਰਤਾ ਕੇ।
ਇਹ ਗੁੱਥਮ ਗੁੱਥੀ ਹੋਣ ਲੱਗੇ ਹੋਏ ਨੇ। ਇੱਕ ਰੋਟੀ ਤੱਕ ਨਹੀਂ ਕਈ ਵਾਰ ਮਿਲੀ ਹੈਗੀ। ਕੱਲ ਜਾ ਕੇ ਕਿਹੜੇ ਵੇਲੇ ਦੇਖ ਲਓ ਰੋਟੀ ਖਾਧੀ ਆ ਤੁਸੀਂ, ਤਾਂ ਉੱਥੋਂ ਵੀ ਨਹੀਂ ਖਾ ਕੇ ਆਏ ਸੀ ਮੈਨੂੰ ਲੱਗਦਾ।
ਮੈਂ ਸਵੇਰੇ ਵੀ ਨਹੀਂ ਛਕੀ, ਚਲੋ ਮੈਂ ਸਵੇਰੇ ਨਹੀਂ ਛਕਦਾ, ਪਰ ਮੈਂ ਗੱਲ ਹੋਰ ਦੱਸ ਦਿੰਦਾ ਆ, ਜਿਹੜੀ ਸੰਗਤ ਨਾ ਡੇਰਿਆਂ 'ਚ, ਚਾਹੇ ਉਹ ਨਿਰੰਕਾਰੀਆਂ ਦੇ, ਚਾਹੇ ਉਹ ਨਰਕਸਰੀਆਂ ਦੇ, ਚਾਹੇ ਉਹ ਢੰਡਰੀਆਂ ਵਾਲੇ ਦੇ, ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਉਹ ਕੀ ਸਿਖਾਉਂਦੇ ਆ ਬਈ?
ਸਹੀ ਗੱਲ ਆ।
ਇਹੀ ਦੱਸਦੇ ਆ ਸੰਗਤ ਜੀ ਵੀ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਕੀ ਗੱਲ ਤੁਹਾਨੂੰ ਹਲੇ ਇੰਨੀ ਅਕਲ ਨਹੀਂ ਆਈ? ਤੁਸੀਂ ਬੁੱਢੇ ਹੋ ਗਏ। ਬਾਬਾ ਨਾਨਕ ਸਾਨੂੰ ਕੀ ਕਹਿ ਕੇ ਗਿਆ?
ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ? ਗੁਰਬਾਣੀ ਪੜ੍ਹੋ, ਨਾਮ ਜਪੋ, ਵੰਡ ਛਕੋ, ਕਿਰਤ ਕਰੋ।
ਬਿਲਕੁਲ, ਉਹ ਸਾਡੇ ਗੁਰੂ ਹੀ ਸਾਡੇ ਗੁਰੂ ਹੀ
ਉਹੀ ਗੱਲਾਂ ਸਾਨੂੰ ਇਹ ਦੱਸ ਰਹੇ ਆ, ਉਹਦੀ ਅਸੀਂ ਮੰਨ ਨਹੀਂ ਰਹੇ, ਇਹ ਸਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਰਹੇ ਆ।
ਸਾਡੇ ਗੁਰੂ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰੂ ਅਮਰਦਾਸ ਸਾਹਿਬ ਜੀ ਸਾਨੂੰ ਕਹਿ ਰਹੇ ਨੇ। ਹੁਣ ਇਹ ਕੋਈ ਸਪੈਸ਼ਲ ਮੰਨ ਲਓ ਕਹਿਣਗੇ, ਬੰਦਾ ਕੋਈ ਹੋਰ ਆ ਕੇ ਸਪੈਸ਼ਲ ਕਹੂਗਾ ਸਾਨੂੰ।
ਅਜੇ ਤੱਕ ਇੱਕ ਵਾਰੀ ਕਿਸੇ ਦਾ ਬਿਆਨ ਨਹੀਂ ਆਇਆ ਵੀ ਕਿਸੇ ਵੀ ਡੇਰੇ ਵਾਲੇ ਦਾ। ਮੈਂ ਇੱਕ ਗੱਲ ਕਰਨੀ ਚਾਹੁੰਦਾ, ਜਿਹੜੇ ਡੇਰੇ ਵਾਲਿਆਂ ਦਾ ਵੀਰ ਜੀ ਨੇ ਨਾਂ ਲਿਆ, ਮੇਰਾ ਖਿਆਲ ਇੱਕ ਘਰ 'ਚ ਚਾਰ ਚਾਰ ਫੋਨ ਨੇ ਤੇ ਸਾਰੇ ਹੀ ਅੱਜ ਕੱਲ੍ਹ ਅਸੀਂ ਜਿਹੜਾ ਨਹੀਂ ਸੀ ਫੋਨ ਫੜਦਾ ਉਹਨੇ ਵੀ ਫੋਨ ਫੜਿਆ ਹੋਇਆ ਹੜ੍ਹਾਂ ਦੇ ਲੋਕਾਂ ਨੂੰ ਵੇਖਣ ਵਾਸਤੇ ਵੀ ਕਿੰਨੀ ਬੁਰੀ ਹਾਲਤ ਆ।
ਜੀ।
ਤੇ ਤਰਸ ਦੇ ਆਧਾਰ ਤੇ ਮੇਰੇ ਵੀਰ ਹੁਣ ਮਾਲਵੇ ਤੋਂ ਆਏ, ਇੱਥੋਂ ਦੋ ਸੌ ਕਿਲੋਮੀਟਰ ਦੂਰ ਤੋਂ, ਕਿਸੇ ਨੇ ਦਸ ਰੁਪਈਏ ਦਿੱਤੇ ਆ, ਕਿਸੇ ਨੇ ਵੀਹ ਦਿੱਤੇ ਆ, ਠੀਕ ਹੈ ਨਾ?
ਸਹੀ ਗੱਲ ਹੈ ਜੀ,
ਉਹਨਾਂ ਨੇ ਕਿੰਨੀ ਸ਼ਰਧਾ ਨਾਲ ਦਿੱਤੇ ਆ ਵੀ ਉੱਥੇ ਪਹੁੰਚਣ। ਪਰ ਸਾਡੇ ਲੋਕ ਇਹ ਮਾਝੇ ਵਾਲਿਆਂ ਨੇ ਜਲੂਸ ਕੱਢ ਕੇ ਰੱਖਤਾ।
ਬਿਲਕੁਲ ਜੀ।
ਤੇ ਪਹਿਲੀ ਗੱਲ ਤੇ ਮੈਂ ਆਵਾਂ ਡੇਰਾ, ਜਿਹੜਾ ਡੇਰਾਵਾਦ ਆ ਕਿਸੇ ਦਾ, ਤੁਸੀਂ ਸਾਰੇ ਫੋਨ ਚਲਾਉਂਦੇ ਹੋ, ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਡੇਰੇ ਨੂੰ ਮੰਨਦੇ ਕਿ ਨਹੀਂ। ਮੈਨੂੰ ਇੱਥੇ ਦੱਸ ਦਿਓ ਵੀ ਕਿਸੇ ਡੇਰੇ ਵਾਲੇ ਨੇ ਕਿਹਾ, ਰਾਧਾ ਸੁਆਮੀ ਨੇ ਕਿਹਾ, ਨਿਰੰਕਾਰੀ ਨੇ ਕਿਹਾ, ਢੱਡਰੀਆਂ ਵਾਲੇ ਨੇ, ਜਿੰਨੇ ਵੀ ਵੀਰ ਜੀ ਨੇ ਡੇਰਿਆਂ ਨਾਲ, ਕਿਸੇ ਨੇ ਕਿਹਾ ਵੀ ਮੈਂ ਇੰਨੇ ਕਰੋੜ ਦਾਂਗਾ? ਜਾਂ ਜਿੱਦਾਂ ਜਿੰਨੀਆਂ ਸਾਡੀਆਂ ਹੋਰ ਵੀ ਤਾਂ ਜਥੇਬੰਦੀਆਂ ਆਈਆਂ ਹੀ ਨੇ, ਆਹ ਜਥੇਬੰਦੀਆਂ ਨੂੰ ਅਸੀਂ ਕੀ ਕਰਨਾ, ਸਾਡੇ ਭਰਾ ਆ ਨਾਲ ਨੇ।
ਹੂੰ।